ਜਿਹੜੀ ਆ ਰਹੀ ਹੈ ਤੋਂ ਜੱਲੂਪੁਰ ਖੈੜਾ, ਇਹ ਸੜਕ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਗੁਰਮੀਤ ਸਿੰਘ ਟੌਂਗ ਦਾ।
ਜਿਹੜੇ ਕਹਿੰਦੇ ਅੰਮ੍ਰਿਤਪਾਲ ਕੀ ਕਰ ਸਕਦਾ, ਕੌਣ ਆ? ਆਹ ਵੇਖ ਲਓ, ਅਜੇ ਬੰਦਾ ਜੇਲ੍ਹ 'ਚ ਆ, ਦੋ ਲੱਖ ਵੋਟ ਤੇ ਜਿਤਾ ਦਿੱਤਾ ਗਿਆ ਜੇਲ੍ਹੋਂ ਹੀ। ਤੇ ਅਠਾਰਾਂ ਫੁੱਟੀ ਸੜਕ ਜੱਲੂਪੁਰ ਤੋਂ ਸਪੈਸ਼ਲ ਸਿੱਧੀ ਪਿੰਡ ਬਾਬੇ ਕਾਲੇ ਮਹਿਰ ਤੱਕ ਜਾ ਰਹੀ ਆ, ਅਠਾਰਾਂ ਫੁੱਟੀ।
ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੰਡ ਨੂੰ ਜਾਂਦੀ ਸੜਕ ਕਿਸ ਨੇ ਬਣਵਾਈ, ਇਸ ਨੂੰ ਲੈ ਕੇ ਹੁਣ ਦੋ ਧਿਰਾਂ ਵਿਚਾਲੇ ਕ੍ਰੈਡਿਟ ਵਾਰ ਸ਼ੁਰੂ ਹੋ ਗਈ ਹੈ। ਕੁਝ ਲੋਕ ਇਸ ਸੜਕ ਦੇ ਨਿਰਮਾਣ ਲਈ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਖਡੂਰ ਸਾਹਿਬ ਤੋਂ ਹੁਣੇ-ਹੁਣੇ ਐਮਪੀ ਬਣੇ ਨੇ, ਉਹਨਾਂ ਨੂੰ ਜ਼ਿੰਮੇਵਾਰ ਦੱਸ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਐਮਪੀ ਬਣਦਿਆਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੰਡ ਵੱਲ ਜਾਂਦੀ ਸੜਕ ਨੂੰ ਨਵਾਂ ਬਣਾ ਦਿੱਤਾ ਗਿਆ ਹੈ, ਜਦਕਿ ਕੁਝ ਲੋਕ ਇਸ ਪਿੱਛੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਦਲਬੀਰ ਸਿੰਘ ਟੌਂਗ ਅਤੇ ਪੰਜਾਬ ਸਰਕਾਰ ਦਾ ਹੱਥ ਦੱਸ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆ ਜੱਲੂਪੁਰ ਵਾਲੀ ਸੜਕ ਜਿਹੜੀ ਆ ਰਹੀ ਹੈ ਤੋਂ ਜੱਲੂਪੁਰ ਖੈੜਾ, ਇਹ ਸੜਕ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਗੁਰਮੀਤ ਸਿੰਘ ਟੌਂਗ ਦਾ, ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਯਤਨਾਂ ਸਦਕਾ ਇਹ ਸੜਕ ਜਿਹੜੀ ਆ ਬਹੁਤ ਖਰਾਬ ਸੀ। ਚਲੋ ਅੱਗੇ ਵੀ ਜਿਹੜੀ ਆ ਬਣ ਜਾਣੀ ਹੈ ਵੱਡੀ ਅਠਾਰਾਂ ਫੁੱਟੀ। ਰਈਏ ਤੋਂ ਜੱਲੂਪੁਰ ਖੈੜਾ ਜਿਹੜਾ ਵਾ, ਉਹ ਸੜਕ ਉੱਥੋਂ ਦੀ ਕਰੇ ਤਿਆਰ ਹੋ ਜਾਏਗੀ, ਲੁੱਕ ਪੈ ਚੁੱਕਾ ਵਾ। ਗਾੜੀ ਇੱਥੋਂ ਹੁਣ ਪਿੰਡ ਟੌਂਗਾ ਦੇ ਵਿੱਚ ਉਹਦੀ ਅਠਾਰਾਂ ਫੁੱਟ ਪਰਲੇ ਰੋਡ ਤੇ ਚੜ ਜਾਣੀ ਆ। ਤੇ ਜੇਕਰ ਕਿਤੇ ਸਿੱਧੀ ਸੜਕ ਨਾਗੋਕੇ ਜੁੜ ਜੇ ਤੇ ਬਹੁਤ ਜ਼ਿਆਦਾ ਫਾਇਦੇ ਆ ਇਹਦੇ। ਆ ਜਿਹੜੀ ਆ ਜੱਲੂਪੁਰ ਖੈੜੇ, ਅੰਮ੍ਰਿਤਪਾਲ ਦਾ ਪਿੰਡ ਹੈ ਜੋ ਇੱਥੋਂ ਸਿੱਧੀ ਜੱਲੂਪੁਰ ਖੈੜੇ ਦੇ ਵਿੱਚ ਪਾਤੀ ਹੈ ਸੜਕ।
ਨਵਾਂ ਰੋਡ ਬਣ ਗਿਆ ਜੀ ਭਾਊ ਦੇ ਪਿੰਡ ਨੂੰ, ਜੱਲੂਪੁਰ ਖੇੜੇ ਨੂੰ। ਆਹ ਹੁੰਦਾ ਫਰਕ ਬੰਦੇ ਬੰਦੇ ਦਾ। ਅਰੇ ਵੇਖ ਲਓ, ਬੰਦਾ ਜੇਲ੍ਹ 'ਚ, ਜਦੋਂ ਬਾਹਰ ਨਹੀਂ ਆਇਆ, ਦੋ ਲੱਖ ਵੋਟ ਤੇ ਪਹਿਲਾਂ ਜਿਤਾ ਦਿੱਤਾ ਗਿਆ ਵਾ। ਅਠਾਰਾਂ ਫੁੱਟੀ ਸੜਕ, ਅਠਾਰਾਂ ਫੁੱਟੀ ਸੜਕ ਜਿਹੜੀ ਆ, ਇਹ ਰਈਏ ਤੋਂ ਸਪੈਸ਼ਲ ਸਿੱਧੀ ਜੱਲੂਪੁਰ ਖੇੜੇ ਬਣ ਕੇ ਤਿਆਰ ਹੋ ਗਈ ਜੀ। ਵੇਖ ਲਓ, ਅਠਾਰਾਂ ਫੁੱਟੀ ਸੜਕ। ਆਹ ਜੇ ਬੰਦੇ ਦੀ ਰੁ- ਬੰਦੇ ਦਾ ਰੁਤ- ਰੁਤਬਾ। ਜਿਹੜੇ ਕਹਿੰਦੇ ਅੰਮ੍ਰਿਤਪਾਲ ਕੀ ਕਰ ਸਕਦਾ, ਕੌਣ ਆ? ਆਹ ਵੇਖ ਲਓ, ਅਜੇ ਬੰਦਾ ਜੇਲ੍ਹ 'ਚ ਆ, ਦੋ ਲੱਖ ਵੋਟ ਤੇ ਜਿਤਾ ਦਿੱਤਾ ਗਿਆ ਜੇਲ੍ਹੋਂ ਹੀ। ਤੇ ਅਠਾਰਾਂ ਫੁੱਟੀ ਸੜਕ ਜੱਲੂਪੁਰ ਤੋਂ ਸਪੈਸ਼ਲ ਸਿੱਧੀ ਪਿੰਡ ਬਾਬੇ ਕਾਲੇ ਮਹਿਰ ਤੱਕ ਜਾ ਰਹੀ ਆ, ਅਠਾਰਾਂ ਫੁੱਟੀ। ਵੇਖ ਲਓ ਜੀ।
ਦਰਅਸਲ ਇਹ ਸੜਕ ਰਈਆ ਤੋਂ ਜੱਲੂਪੁਰ ਖੇੜਾ ਤੱਕ ਜਾਂਦੀ ਹੈ, ਜਿਸ ਨੂੰ ਚੌੜਾ ਕਰਕੇ ਅਠਾਰਾਂ ਫੁੱਟ ਕਰ ਦਿੱਤਾ ਗਿਆ ਹੈ। ਨਾਲ ਹੀ ਇਸ ਨੂੰ ਦੁਬਾਰਾ ਤਿਆਰ ਕੀਤਾ ਗਿਆ ਹੈ। ਉਧਰ ਇਸ ਸੜਕ ਨੂੰ ਲੈ ਕੇ ਦੋ ਵੀਡੀਓ ਸਾਹਮਣੇ ਆਈਆਂ ਨੇ, ਜਿੱਥੇ ਕਿ ਦੋ ਬਾਈਕ ਸਵਾਰਾਂ ਨੇ ਸੜਕ ਦੇ ਨਿਰਮਾਣ ਨੂੰ ਲੈ ਕੇ ਆਪੋ ਆਪਣੇ ਦਾਅਵੇ ਕੀਤੇ ਨੇ। ਇੱਕ ਇਸ ਸੜਕ ਲਈ ਅੰਮ੍ਰਿਤਪਾਲ ਸਿੰਘ ਅਤੇ ਦੂਜਾ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆ ਜੱਲੂਪੁਰ ਵਾਲੀ ਸੜਕ ਜਿਹੜੀ ਆ ਰਹੀ ਹੈ ਤੋਂ ਜੱਲੂਪੁਰ ਖੈੜਾ, ਇਹ ਸੜਕ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਗੁਰਮੀਤ ਸਿੰਘ ਟੌਂਗ ਦਾ, ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਯਤਨਾਂ ਸਦਕਾ ਇਹ ਸੜਕ ਜਿਹੜੀ ਆ ਬਹੁਤ ਖਰਾਬ ਸੀ। ਚਲੋ ਅੱਗੇ ਵੀ ਜਿਹੜੀ ਆ ਬਣ ਜਾਣੀ ਹੈ ਵੱਡੀ ਅਠਾਰਾਂ ਫੁੱਟੀ। ਰਈਏ ਤੋਂ ਜੱਲੂਪੁਰ ਖੈੜਾ ਜਿਹੜਾ ਵਾ, ਉਹ ਸੜਕ ਉੱਥੋਂ ਦੀ ਕਰੇ ਤਿਆਰ ਹੋ ਜਾਏਗੀ, ਲੁੱਕ ਪੈ ਚੁੱਕਾ ਵਾ। ਗਾੜੀ ਇੱਥੋਂ ਹੁਣ ਪਿੰਡ ਟੌਂਗਾ ਦੇ ਵਿੱਚ ਉਹਦੀ ਅਠਾਰਾਂ ਫੁੱਟ ਪਰਲੇ ਰੋਡ ਤੇ ਚੜ ਜਾਣੀ ਆ। ਤੇ ਜੇਕਰ ਕਿਤੇ ਸਿੱਧੀ ਸੜਕ ਨਾਗੋ ਕੇ ਜੁੜ ਜੇ ਤੇ ਬਹੁਤ ਜ਼ਿਆਦਾ ਫਾਇਦੇ ਆ ਇਹਦੇ। ਆ ਜਿਹੜੀ ਆ ਜੱਲੂਪੁਰ ਖੈੜੇ ਅੰਮ੍ਰਿਤਪਾਲ ਦਾ ਪਿੰਡ ਹੈ, ਜੋ ਇੱਥੋਂ ਸਿੱਧੀ ਜੱਲੂਪੁਰ ਖੈੜੇ ਦੇ ਵਿੱਚ ਪਾਤੀ ਹੈ ਸੜਕ।
ਨਵਾਂ ਰੋਡ ਬਣ ਗਿਆ ਜੀ ਭਾਊ ਦੇ ਪਿੰਡ ਨੂੰ, ਜੱਲੂਪੁਰ ਖੇੜੇ ਨੂੰ। ਆਹ ਹੁੰਦਾ ਫਰਕ ਬੰਦੇ ਬੰਦੇ ਦਾ। ਅਰੇ ਵੇਖ ਲਓ, ਬੰਦਾ ਜੇਲ੍ਹ 'ਚ ਜਦੋਂ ਬਾਹਰ ਨਹੀਂ ਆਇਆ, ਦੋ ਲੱਖ ਵੋਟ ਤੇ ਪਹਿਲਾਂ ਜਿਤਾ ਦਿੱਤਾ ਗਿਆ ਵਾ। ਅਠਾਰਾਂ ਫੁੱਟੀ ਸੜਕ, ਅਠਾਰਾਂ ਫੁੱਟੀ ਸੜਕ ਜਿਹੜੀ ਆ ਇਹ ਰਈਏ ਤੋਂ ਸਪੈਸ਼ਲ ਸਿੱਧੀ ਜੱਲੂਪੁਰ ਖੇੜੇ ਬਣ ਕੇ ਤਿਆਰ ਹੋ ਗਈ ਜੀ। ਵੇਖ ਲਓ ਅਠਾਰਾਂ ਫੁੱਟੀ ਸੜਕ। ਆਹ ਜੇ ਬੰਦੇ ਦੀ ਰੁਤ- ਬੰਦੇ ਦਾ ਰੁਤ- ਰੁਤਬਾ। ਜਿਹੜੇ ਕਹਿੰਦੇ ਅੰਮ੍ਰਿਤਪਾਲ ਕੀ ਕਰ ਸਕਦਾ, ਕੌਣ ਆ? ਆਹ ਵੇਖ ਲਓ, ਅਜੇ ਬੰਦਾ ਜੇਲ੍ਹ 'ਚ ਆ, ਦੋ ਲੱਖ ਵੋਟ ਤੇ ਜਿਤਾ ਦਿੱਤਾ ਗਿਆ ਜੇਲ੍ਹੋਂ ਹੀ। ਤੇ ਅਠਾਰਾਂ ਫੁੱਟੀ ਸੜਕ ਜੱਲੂਪੁਰ ਤੋਂ ਸਪੈਸ਼ਲ ਸਿੱਧੀ ਪਿੰਡ ਬਾਬੇ ਕਾਲੇ ਮਹਿਰ ਤੱਕ ਜਾ ਰਹੀ ਆ ਅਠਾਰਾਂ ਫੁੱਟੀ, ਵੇਖ ਲਓ ਜੀ।
ਤਾਂ ਦੱਸ ਦਈਏ ਕਿ ਇਹ ਸੜਕ ਪਿਛਲੇ ਕਰੀਬ ਇੱਕ ਸਾਲ ਤੋਂ ਤਿਆਰ ਕੀਤੀ ਜਾ ਰਹੀ ਸੀ, ਜਿਸ ਦਾ ਕਿ ਨਿਰਮਾਣ ਕਾਰਜ ਹੁਣ ਪੂਰਾ ਹੋ ਗਿਆ ਹੈ। ਖੈਰ, ਇਹ ਸੜਕ ਕਿਸ ਨੇ ਬਣਵਾਈ ਜਾਂ ਨਹੀਂ, ਇਹ ਕ੍ਰੈਡਿਟ ਵਾਰ ਸਿਆਸਤਦਾਨਾਂ ਵਿੱਚ ਅਕਸਰ ਚੱਲਦੀ ਰਹਿੰਦੀ ਹੈ, ਪਰ ਸੜਕ ਦੇ ਬਣਨ ਨਾਲ ਆਮ ਲੋਕਾਂ ਨੂੰ ਜ਼ਰੂਰ ਰਾਹਤ ਅਤੇ ਸਹੂਲਤ ਮਿਲੇਗੀ, ਜੋ ਕਿ ਸਭ ਤੋਂ ਵੱਡੀ ਗੱਲ ਹੈ। Bureau report, Central Punjab T V.